ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਮੇਰੇ ਵੀਰੋ, ਇੱਕ ਕੱਲ੍ਹ ਕੰਪਨੀ ਬਾਗ ਦੇ ਅੰਮ੍ਰਿਤਸਰ ਦੇ ਵਿੱਚ ਦੁਪਹਿਰ ਦੇ ਸਮੇਂ ਇੱਕ ਚਰਚਾ ਚੱਲੀ ਵੀ ਸਭ ਕੁਝ ਹੁਕਮ ਵਿੱਚ ਹੋ ਰਿਹਾ ਹੈ। ਔਰ ਜਦੋਂ ਵੀ ਇਸ ਬਾਣੀ ਨੂੰ ਸਮਝਦੇ ਹਾਂ ਤੇ ਮਹਾਰਾਜ ਜੀ ਕਹਿੰਦੇ ਆ ਵੀ ਹੁਕਮੇ 'ਚ ਸਾਰਾ ਕੁਛ ਆ, ਤੇ ਜੇ ਹੁਕਮ ਨੂੰ ਬੁੱਝ ਲਏ, ਗੁਰੂ ਗ੍ਰੰਥ ਸਾਹਿਬ ਜੀ 'ਚ ਇਹ ਦਿੰਦੇ ਨੇ, ਤੇ ਫਿਰ ਹਉਮੈ ਨਹੀਂ ਰਹੇਗੀ, ਹੰਕਾਰ ਨਹੀਂ ਰਹੇਗਾ। ਹੁਣ ਦੂਜੀ, ਪਹਿਲਾਂ ਤੇ ਹੁਕਮ 'ਚ ਸਾਰਾ ਕੁਝ ਕਹਿ ਦਿੱਤਾ, ਹੁਕਮੇ ਅੰਦਰ ਸਭ ਕੁਝ, ਬਾਹਰ ਹੁਕਮ ਨਾ ਕੋਈ। ਅਗਲੀ ਲਾਈਨ ਕਹਿ ਦਿੱਤੀ ਗਈ ਕਿ ਜੇ ਕੋਈ ਬੁੱਝੂਗਾ, ਜੇ ਇਹਨੂੰ ਬੁੱਝ ਲੈ ਤੇ ਹਉਮੈ ਨਹੀਂ ਹੋਏਗੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁਕਮ ਮੰਨਣਾ, ਹੁਕਮ ਜਾਣਨਾ, ਹੁਕਮ ਚੀਨਣਾ ਬਹੁਤ ਵਾਰੀ ਆਉਂਦਾ, ਬਹੁਤ ਚਾਨਣਾ ਪਾਉਂਦਾ ਹੈ। ਇਸ ਵੱਲ ਸਾਡਾ ਧਿਆਨ ਹੀ ਨਹੀਂ ਹੈਗਾ। ਹੁਣ ਪਹਿਲੀ ਵੇਖੀਏ ਕਿ ਆਪਾਂ ਹੁਕਮੇ ਅੰਦਰ ਸਾਰਾ ਸੰਸਾਰ ਹੈ, ਤੇ ਅਗਲੀ ਲਾਈਨ ਕੀ ਹੈ? ਜੇ ਸੰਸਾਰ ਇਸ ਗੱਲ ਨੂੰ ਸਮਝ ਲੈ ਤੇ ਫਿਰ ਤੇ ਸਾਰੀਆਂ ਚੀਜ਼ਾਂ ਸੱਤ ਸੱਤ ਕਰ ਜੇ, ਸੱਤ ਸੱਤ ਹੀ। ਮੰਨ ਲਓ ਤੁਹਾਡਾ ਬੱਚਾ ਪੜ੍ਹਨਾ ਨਹੀਂ ਚਾਹੁੰਦਾ, ਤੇ ਫਿਰ ਚਿੰਤਾ ਕਿਉਂ ਹੈ? ਕਿਉਂ ਭੱਜਦੇ ਆ? ਨਲਾਇਕ ਹੋ ਗਿਆ, ਕਿਉਂ ਭੱਜਦੇ ਆ? ਹੁਕਮ 'ਚ ਹੈ। ਨਲਾਇਕ ਹੋਇਆ, ਫਿਰ ਕੀ ਹੋਇਆ? ਫਿਰ ਭੱਜਦੇ ਕਿਉਂ ਆ? ਚਿੰਤਾ ਕਿਉਂ ਆ? ਬਾਹਰਲੇ ਦੇਸ਼ਾਂ ਨੂੰ ਜਾਣ ਦੀ ਚਿੰਤਾ ਕਿਉਂ ਆ? ਨਹੀਂ ਵੀਜ਼ਾ ਲੱਗਾ, ਡਰ ਕਿਉਂ ਆ? ਮਕਾਨ ਵਿਕ ਗਿਆ, ਕਰਜ਼ੇ ਵਾਲੇ ਲੈ ਗਏ, ਤੁਸਾਂ ਲੈ ਲਿਆ, ਹੁਕਮ 'ਚ ਲੈ ਲਿਆ। ਹੁਕਮ 'ਚ ਇਹ ਸੋਚ ਨਾ ਜੋ ਤੁਹਾਡੀ ਸੋਚ ਹੈ, ਤੇ ਹੁਕਮ 'ਚ ਲੈ ਲਿਆ, ਹੁਕਮ 'ਚ ਆ ਕੇ ਕੰਮ ਹੋ ਗਿਆ। ਜੇ ਕੋਈ ਕਤਲ ਕਰਦਾ, ਇਹਦਾ ਮਤਲਬ ਹੁਕਮ 'ਚ ਹੋ ਗਿਆ। ਜੇ ਕੋਈ ਕਿਸੇ ਨਾਲ ਅਨਿਆਂ ਕਰਦਾ, ਹੁਕਮ 'ਚ ਹੋ ਗਿਆ। ਫਿਰ ਥਾਣੇ ਕਚਹਿਰੀਆਂ ਕਿਉਂ ਬਣ ਗਏ? ਜੇ ਸਾਰਾ ਕੁਝ ਹੁਕਮ 'ਚ ਹੀ ਆ, ਫਿਰ ਇਸ ਦੇਸ਼ਾਂ ਦੀਆਂ ਹੱਦਾਂ ਕਿਉਂ? ਜੇ ਸਾਰਾ ਕੁਝ ਹੁਕਮ 'ਚ ਹੀ ਹੈ ਤੇ ਫਿਰ ਅਸੀਂ ਕਿਉਂ ਮੁਲਾਜ਼ਮਾਂ ਨੂੰ DA ਨਾ ਮਿਲੇ, ਕਿਸਾਨਾਂ ਨੂੰ ਕੋਈ ਚੀਜ਼ ਨਾ ਮਿਲੇ, ਕਿਉਂ ਪਰੇਸ਼ਾਨ? ਇੰਨੀਆਂ ਯੂਨੀਅਨ ਤੇ ਇੰਨੀਆਂ ਦਾ ਜਨਮ ਕਿਉਂ ਹੋ ਗਿਆ? ਜੇ ਤੁਹਾਡਾ ਸਰੀਰ ਖਰਾਬ ਹੋ ਗਿਆ, ਫਿਰ ਡਾਕਟਰ ਦੀ ਕੀ ਲੋੜ? ਹੁਕਮ ਦੇ ਵਿੱਚ ਹੀ ਸਾਰਾ ਕੁਝ ਹੈ। ਜੇ ਕੋਈ ਆਣ ਕੇ ਬੱਦਲ ਫਟਣ ਨਾਲ, ਭੁਚਾਲ ਆਉਣ ਨਾਲ ਤੁਹਾਡਾ ਸਾਰਾ ਜ਼ਮੀਨ ਸਭ ਧੱਸ ਗਈ, ਤੇ ਫਿਰ ਹੁਕਮ 'ਚ ਆ, ਫਿਰ ਕਾਹਦੀ ਗੱਲ ਹੈ? ਲੇਕਿਨ ਗੱਲ ਹੈਗੀ ਹੈ ਕਿ ਹੁਕਮ ਦੇ ਉੱਤੇ ਪਰਦਾ ਪਾਉਣਾ। ਇੱਕ ਪਤੀ ਕੰਮ ਕਰਨ ਲਈ ਜਾਵੇ ਨਾ, ਨੌਕਰੀ ਲਈ ਕੋਸ਼ਿਸ਼ ਨਾ ਕਰੇ, ਦਸਾਂ ਨੌਂ ਦੀ ਕਮਾਈ ਜਾਂ ਬਿਜ਼ਨਸ ਦੇ ਵਿੱਚ ਨਾ ਜਾਵੇ ਜਾਂ ਕੰਮ ਕਰਨ ਤੇ ਦਿਹਾੜੀ ਨਾ ਜਾਵੇ, ਆਖੇ ਹੁਕਮ 'ਚ ਆ, ਘਰ ਵਾਲੀ ਨੂੰ ਸੁਣਾ ਦੇ, ਸਵੇਰੇ ਰੋਟੀ ਖਾ ਲੂਗਾ, ਬੱਚਿਆਂ ਨੂੰ ਆਣ ਕੇ ਤੁਰ ਜੂਗਾ। ਕਿਉਂ ਚਿੰਤਾ 'ਚ ਜੋ ਫਿਰ? ਇਹ ਹੁਕਮ ਬੁੱਝ ਲਿਆ ਹੈ ਵੀ ਹੁਕਮ 'ਚ ਹੀ ਸਾਰਾ ਕੁਛ ਹੈ। ਇਹ ਮਤਲਬ ਇਹ ਇੱਕ ਮੰਨ ਲਿਆ ਇਸ ਅੱਖਰ ਤੱਕ। ਇਹ ਉਹ ਲੋਕ ਕਰਦੇ ਨੇ ਜਿਹੜੇ ਲੋਕ ਹੁਕਮ ਬੁੱਝਣਾ ਜਾਣਨਾ ਨਹੀਂ ਜਾਣਦੇ ਔਰ ਉਹ ਬਹਾਨੇ ਲਾ ਕੇ ਆਪਣੀ ਜਿਹੜੇ ਬਚਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਬਜ਼ੁਰਗ ਨੂੰ ਘਰੋਂ ਕੱਢਤਾ, ਹੁਕਮ 'ਚ ਆ। ਜੇ ਉਦੋਂ ਆਣ ਕੇ ਆ ਕੇ ਤੇ ਰੋਟੀ ਪਾਣੀ ਨਹੀਂ ਦਿੱਤਾ, ਹੁਕਮ 'ਚ ਆ। ਕਿਸੇ ਦੀ ਜ਼ਮੀਨ ਮੱਲ ਲਈ, ਹੁਕਮ 'ਚ ਆ। ਫਿਰ ਜਿੰਨੇ ਨਸ਼ੇ ਖਾਣ ਡੇ, ਫਿਰ ਹੁਕਮ 'ਚ ਆ। ਜਿੰਨੇ ਕਤਲੋ ਗਾਰਤ ਹੋਣ ਡਈ ਆ, ਬਲਾਤਕਾਰ ਹੋਣ ਡਿਆ, ਹੁਕਮ 'ਚ ਆ। ਉੱਥੇ ਫਿਰ ਨਾਨਕ ਪਾਤਸ਼ਾਹ ਕਹਿੰਦੇ ਨੇ, ਜੇ ਹੁਕਮ ਨੂੰ ਬੁੱਝ ਲੈ, ਜਾਣ ਲੈ, ਫਿਰ ਹਉਮੈ ਕਿਉਂ ਹੋਊਗਾ? ਹੰਕਾਰ ਕਿਉਂ ਹੈ? ਹੰਕਾਰ 'ਚ ਹੀ ਸਾਰਾ ਕੁਝ ਕਰਦਾ ਹੈ। ਜੇ ਰਿਸ਼ਵਤਖੋਰੀ ਹੁਕਮ 'ਚ ਆ, ਫਿਰ ਜੇ ਹੁਕਮ 'ਚ ਆ ਵੀ ਮੰਨ ਕੇ ਜੋ ਰਿਸ਼ਵਤ ਲੈ ਰਿਹਾ, ਤੇ ਫਿਰ ਪਿੱਟਦੇ ਕਿਉਂ, ਸ਼ਿਕਾਇਤਾਂ ਕਿਉਂ ਲਾਉਂਦੇ ਆਪਾਂ? ਜੇ ਸਾਰੇ ਲੁੱਟਦੇ, ਕਈ ਕੁਛ ਕਰਦੇ ਆ, ਪਰਸ ਖੋਹੇ ਜਾਂਦੇ ਆ, ਸਾਰੇ ਹੁਕਮ 'ਚ ਆ, ਤੇ ਫਿਰ ਇਹ ਕਿਉਂ ਨਹੀਂ? ਪਛਾਣਨਾ ਹੈ। ਬਾਣੀ ਇਹ ਨਹੀਂ ਕਹਿੰਦੀ, ਬਾਣੀ ਨੇ ਨਿਯਮ ਦਿੱਤੇ ਨੇ ਕੀ ਕਰਨਾ ਹੈ। ਪੈਲਸਾਂ ਦੇ ਵਿੱਚ ਅਸੀਂ ਕਿੰਨਾ ਪੈਸਾ ਬਰਬਾਦ ਕਰਦੇ ਹਾਂ, ਲੇਕਿਨ ਜਦੋਂ ਪਰਮਾਤਮਾ ਦੀ ਕਹਾਣੀ ਚੱਲਦੀ ਹੈ ਤੇ ਉੱਥੇ 8-10 ਬੈਠੇ ਹੁੰਦੇ ਆ ਸਿਰਫ ਹੀ, ਜਿਹੜੇ ਵਿਆਹ ਕਰਨ ਡੇ ਹੁੰਦੇ ਆ। ਤੇ ਹੁਕਮ 'ਚ ਆ ਫਿਰ। ਫਿਰ ਚਿੰਤਾ ਕਿਉਂ, ਇੰਨਾ ਖਰਚ ਕਿਉਂ ਕਰ ਲਿਆ, ਮੁੜ ਕਰਜ਼ਾ ਕਿਉਂ ਚੜ੍ਹ ਲਿਆ? ਹੁਕਮ 'ਚ ਆ ਵੀ ਅਸੀਂ ਇਹ ਕਰਨਾ ਹੀ ਸੀ ਸਭ। ਜੇ ਕੋਈ ਪੁੱਤ ਦੂਸਰਾ ਹੋ ਜੇ ਤੇ ਫਿਰ ਕਿਉਂ, ਹੁਕਮ 'ਚ ਆ। ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਜਦੋਂ ਪ੍ਰੈਕਟੀਕਲ ਵੇਖਦੇ ਆ ਤੇ ਪ੍ਰੈਕਟੀਕਲ ਦੇ ਵਿੱਚ ਇੱਥੇ ਪਤਾ ਲੱਗਦਾ ਕਿ ਜਿੰਨੇ ਵੀ ਮਨੁੱਖ ਨੇ ਪਰਦਾ ਪਾਉਂਦੇ ਨੇ। ਸ਼ਾਮ ਨੂੰ ਘਰ 'ਚ ਆਟਾ ਨਹੀਂ ਹੈਗਾ, ਲੇਕਿਨ ਬਾਹਰੋਂ ਸ਼ਰਾਬ ਪੀ ਕੇ ਆ ਗਏ, ਚਿੰਤਾ ਕੋਈ ਨਹੀਂ ਘਰ ਦੀ, ਤੇ ਆਣ ਕੇ ਵੱਡੇ ਵੱਡੇ ਪੋਸਟ ਪਾ ਦੇਣੇ ਧਰਮ ਗ੍ਰੰਥਾਂ ਦੇ ਲਿਖ ਕੇ ਜੀ ਸਭ ਕੁਝ ਹੁਕਮ 'ਚ ਆ, ਪਰਮਾਤਮਾ ਦੇ ਅੰਦਰ ਸਭ ਕੁਝ ਚੱਲ ਰਿਹਾ ਹੈ। ਤੇ ਫਿਰ ਦੁਨੀਆ ਦੀ ਕੁਦਰਤ ਦੀ ਸਾਰੀ ਕਿਰਿਆ ਬੰਦ ਹੋ ਜਾਏਗੀ ਜੋ ਉਹਨਾਂ ਨੂੰ ਦਿੱਤਾ ਗਿਆ। ਹੱਥ ਪੈਰ ਇਹਨਾਂ ਦਾ ਕੋਈ ਕੰਮ ਨਹੀਂ, ਫਿਰ ਅੱਖਾਂ ਦਾ ਕੋਈ ਕੰਮ ਨਹੀਂ, ਫਿਰ ਦਿਮਾਗ ਦਾ ਕੋਈ ਕੰਮ ਨਹੀਂ। ਉਸ ਨੇ ਆਖਿਆ ਕਿ ਜੋ ਮੈਂ ਹੁਕਮ ਦਿੱਤਾ ਹੈ, ਉਹ ਵੱਡਾ ਹੁਕਮ ਇਹ ਹੈ ਕਿ ਇੱਕ ਨੂਰ ਚੋਂ ਇੱਕ ਪ੍ਰਕਾਸ਼ਵਾਨ ਪਰਮਾਤਮਾ ਜਿਹੜਾ ਸਭ ਦਾ ਪਿਤਾ ਹੈ, ਉਹਦੇ ਚੋਂ ਸਭ ਦੀ ਉਪਜ ਹੋਈ ਹੈ। ਇਸ ਹੁਕਮ 'ਚ ਰਹਿਣਾ ਕਿ ਆਪਣਾ ਆਪ ਉਹਦੇ ਗਾੜੀ ਸਮਰਪਿਤ ਕਰਨਾ ਪ੍ਰੈਕਟੀਕਲ ਤੌਰ ਤੇ।
ਪ੍ਰੈਕਟੀਕਲ ਤੌਰ ਤੇ ਆਪਣਾ ਜੀਵਨ ਸਮਰਪਿਤ ਕਰਨਾ ਤੇ ਉਹਦੇ ਹੁਕਮ ਨੂੰ ਮੰਨ ਕੇ ਵੀ ਜੋ ਮੈਨੂੰ ਹੱਥ ਦਿੱਤੇ, ਪੈਰ ਦਿੱਤੇ, ਮੈਂ ਕੰਮ ਕਰਨੇ ਆ, ਆਪਣੇ ਸੰਸਾਰ ਲਈ ਵੀ, ਪਰਿਵਾਰ ਲਈ ਵੀ ਤੇ ਦੂਸਰਿਆਂ ਲਈ। ਸਰਵ ਮਾਨਵ ਜਾਤੀ ਨੂੰ ਇੱਕ ਰੂਪ ਸਮਝ ਕੇ ਕੰਮ ਕਰਨਾ ਹੈ, ਜਿਹਨੂੰ ਤਕਲੀਫ ਹੈ। ਮਹਾਰਾਜ ਜੀ ਨੇ ਕੀ ਕਿਹਾ ਸੀ? ਗਊ, ਗਰੀਬ ਤੇ ਔਰਤ ਦੀ ਰੱਖਿਆ ਲਈ ਅੰਮ੍ਰਿਤ ਛਕਾਉਣ ਦਾ ਮੁੱਦਾ ਸੀਗਾ ਵੀ ਉਹਨਾਂ ਦੀ ਰੱਖਿਆ ਕਰਨੀ। ਹਜ਼ਰਤ ਮੁਹੰਮਦ ਸਾਹਿਬ ਜੀ ਨੇ ਆਖਿਆ ਵਿਆਜ ਨਹੀਂ ਲੈਣਾ, 500 ਗਜ ਦੇ ਘੇਰੇ ਦੇ ਵਿੱਚ ਕੋਈ ਵੀ ਦੁਖੀ ਹੈ ਉਹਦੀ ਤੁਸੀਂ ਮਦਦ ਕਰਨੀ ਹੈ, ਤੇ ਜੇ ਮੂਲ ਵੀ ਕਿਤੇ ਛੱਡਿਆ ਜਾਵੇ ਤਾਂ ਛੱਡ ਦਿਓ। ਇਹ ਹੁਕਮ ਕਿੱਧਰ ਨੂੰ ਲੈ ਜਾਣੇ ਆਪਣਾ ਪਰਦਾ ਪਾਉਣ ਲਈ? ਤੇ ਠੱਗੀ, ਚੋਰੀ, ਯਾਰੀ, ਨਿੰਦਿਆ, ਬਹਿਸ, ਟੀਕਾ ਟਿੱਪਣੀ, ਕਿੰਨਾ ਕੁਛ ਆਉਣ ਡਿਆ ਹੈ ਗ੍ਰੰਥਾਂ ਦੇ ਅੰਦਰ। ਸ਼ਾਂਤ ਰਹਿਣਾ, ਸੀਰਜ ਹੋਣਾ, ਸੰਤੋਖ ਰਹਿਣਾ, ਇਹ ਕਿੱਧਰ ਤੇ ਇਹ ਚੀਜ਼ਾਂ ਕਿੱਥੇ ਆ? ਇਹ ਹੈ ਨਹੀਂ। ਤੇ ਹੁਕਮ ਦਾ ਨਾਂ ਵਰਤ ਕੇ ਅਸੀਂ ਆਪਣੇ ਇਸ ਛੱਤ ਥੱਲੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹਾਂ, ਲੇਕਿਨ ਐਸਾ ਨਹੀਂ ਹੈ। ਹੁਣ ਦੂਜਾ ਸਵਾਲ ਸੀਗਾ ਹੁਕਮ ਦੀ ਗੱਲ ਜਿਹੜੀ ਜਿੱਥੇ ਮੁਹੰਮਦ ਸਾਹਿਬ ਨੇ ਵੀ ਇੱਕ ਵਾਰੀ ਕੀਤੀ। ਹਜ਼ਰਤ ਮੁਹੰਮਦ ਸਾਹਿਬ ਨੇ ਆਪਣੇ ਅਲੀ ਜੀ ਨੂੰ ਕਿਹਾ, ਦੋ ਕੌਮਾਂ ਲੜ ਰਹੀਆਂ ਸੀ, ਜਾਓ ਅਲੀ ਜੀ ਉੱਥੇ ਚਲੇ ਜਾਓ। ਉਹ ਆਂਦਾ ਮੈਂ ਉੱਥੇ ਕਿੱਦਾਂ ਜਾਊਂਗਾ? ਆਂਦੇ ਹੁਕਮ ਹੈ। ਉਹਨਾਂ ਆਖਿਆ ਵੀ ਹੁਕਮ ਆ। ਆਂਦੇ ਤੈਨੂੰ ਸਮਝ ਨਹੀਂ ਲੱਗੀ, ਮੈਂ ਦੱਸਦਾ। ਉਹਨਾਂ ਕਿਹਾ ਅਲੀ ਸੱਜਾ ਪੈਰ ਚੁੱਕੋ, ਚੁੱਕਤਾ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਆਖਿਆ ਵੀ ਤੁਰੋ, ਤੇ ਅਲੀ ਜੀ ਉਸੇ ਤਰ੍ਹਾਂ ਹੀ ਸੱਜਾ ਪੈਰ ਚੁੱਕ ਕੇ ਚੱਲਣ ਲੱਗ ਪਏ। ਹਜ਼ਰਤ ਮੁਹੰਮਦ ਸਾਹਿਬ ਨੇ ਦੱਸਿਆ ਕਿ ਇੱਥੇ ਤੁਸੀਂ ਪਹਿਲਾ ਹੁਕਮ ਸੀ, ਹੁਕਮ ਤੋਂ ਹੁਕਮ ਆਉਂਦਾ ਅਕਾਲ ਪੁਰਖ ਦਾ ਵਾਰ-ਵਾਰ। ਪਹਿਲਾ ਹੁਕਮ ਸੀ ਸੱਜਾ ਪੈਰ ਚੁੱਕੋ, ਦੂਜਾ ਹੁਕਮ ਸੀ ਤੁਰੋ। ਉਸ ਵੇਲੇ ਸੱਜਾ ਪੈਰ ਨਾਲ ਹੀ ਦੂਸਰੇ ਪੈਰ ਦੇ ਨਾਲ ਦੋਵਾਂ ਪੈਰਾਂ ਨਾਲ ਤੁਰਨਾ ਸੀਗਾ। ਇਹ ਗੱਲ ਦੱਸਣ ਲਈ ਕਿ ਹੁਕਮ ਤੇ ਹੁਕਮ ਕਿੱਦਾਂ ਚੱਲਣਾ ਹੈ। ਅਸੀਂ ਇੱਕ ਲਾਈਨ ਬਾਣੀ ਦੀ ਫੜ ਕੇ ਮੁੜ ਕੇ ਉਹਦੇ ਹੁਕਮ ਦਾ ਅਗਲਾ ਜੋ ਪਾਸਾ ਬਦਲਿਆ ਹੈ ਉਹਦੇ ਬਾਰੇ ਚੱਲੇ ਨਹੀਂ, ਕਿਉਂਕਿ ਉਹ ਇਨਸਾਨੀਅਤ ਚਲਾਉਣੀ ਪਰਮਾਤਮਾ ਨੇ। ਹੁਣ ਧਰਮ ਸਥਾਨਾਂ 'ਚ ਫਿਰ ਬੇਨਤੀਆਂ ਕਿਉਂ ਹੁੰਦੀਆਂ? ਜੇ ਸਾਰਾ ਕੁਝ ਹੁਕਮ 'ਚ ਹੈ ਤੇ ਅਸੀਂ ਕਿਉਂ ਵੀਜ਼ਾ ਦੇ ਦੇ, ਦੂਸਰਾ ਦੇ ਦੇ, ਤੰਦਰੁਸਤੀ ਦੇ ਦੇ, ਇਹਨੇ ਕਿਉਂ ਆਣ ਕੇ ਹੋਣ ਡਏ ਨੇ? ਪ੍ਰਸ਼ਾਦ ਵੀ ਕਰਾਉਣੇ ਆ। ਹੁਣ ਦੂਸਰਾ ਸਵਾਲ ਜਿਹੜਾ ਕੀਤਾ ਉਹਨਾਂ ਨੇ ਵੀ ਧਰਮਾਂ 'ਚ ਲੜਾਈ ਕਿਉਂ ਆ, ਆਪਸ ਵਿੱਚ ਧਰਮਾਂ ਵਾਲੇ ਲੜਦੇ ਕਿਉਂ ਆ, ਫਲਾਣੇ ਡੇਰੇ ਦਾ ਆਹ ਗੱਲ, ਦੂਸਰੇ ਦਾ ਆਹ ਗੱਲ, ਐਸੇ ਧਰਮ 'ਚ ਆਹ ਕਿਰਪਾਨਾਂ ਨਿਕਲ ਗਈਆਂ। ਇਹਦਾ ਕਾਰਨ ਹੈ ਅਕਾਲ ਪੁਰਖ ਨੇ ਜਦੋਂ ਬਾਣੀ ਰਚੀ ਹੈ ਨਾ, ਤੇ ਬਾਣੀ ਨੂੰ ਸੁਣਨ ਲਈ ਪਰਮਾਤਮਾ ਨੇ ਇੱਕ ਕੰਮ ਕੀਤਾ ਕਿ ਤਾਂ ਜੋ ਮਨੁੱਖ ਆਉਣ ਇੱਥੇ, ਧਰਮ ਸਥਾਨ ਤਿਆਰ ਕਰਵਾਏ ਗੁਰੂ ਪੀਰ ਪੈਗੰਬਰਾਂ ਤੋਂ, ਉਹਦੇ 'ਚ ਬਾਣੀ ਦੇ ਨਾਲ ਉਹਨਾਂ ਨੇ ਮਾਇਆ ਜੋੜਤੀ।
ਜਿਹਨੂੰ ਕੋਈ ਚੰਦਾ ਕਹਿ ਜਾਂਦਾ, ਕੋਈ ਉਹਨੂੰ ਸੇਵਾ ਕਹਿ ਜਾਂਦਾ, ਦਸਾਂ ਨੌਂ ਦੀ ਕਮਾਈ ਕਹਿ ਦਿੰਦਾ। ਕਿਉਂ ਜੋੜੀ? ਕਿ ਹਰ ਬੰਦਾ ਜਿਹੜਾ ਚਾਹੇ ਮਾਇਆ ਦੇ ਨਾਲ ਜੁੜਿਆ ਤੇ ਚਾਹੇ ਉਹ ਜਿਹੜੀ ਬਾਣੀ ਉਹਦੀ ਰੂਹਾਨੀਅਤ ਨਾਲ ਜੁੜਿਆ, ਉਹ ਆ ਕੇ ਇਹ ਗੱਲ ਸੁਣ ਕੇ ਉਹਦੀ ਮਾਇਆ ਦੇ ਮੰਗ 'ਚ ਜੇ ਆਇਆ ਵੀ ਤੇ ਰੂਹਾਨੀਅਤ ਉਹਨੂੰ ਆਵੇ। ਹੁਣ ਦੋ ਤਰ੍ਹਾਂ ਦੇ ਬੰਦੇ ਨੇ, ਇੱਕ ਮਾਇਆ ਅਭਿਲਾਸ਼ੀ ਤੇ ਇੱਕ ਪਰਮਾਤਮਾ ਅਭਿਲਾਸ਼ੀ, ਜਿਹਦੇ ਦਰਸ਼ ਦੇ। ਹੁਣ ਦੋਵੇਂ ਜਾਣੇ ਇੱਕ ਥਾਂ ਤੇ ਇਕੱਠੇ ਨੇ, ਸੱਚ ਔਰ ਝੂਠ, ਮਾਇਆ ਝੂਠ, ਪਰਮਾਤਮਾ ਸੱਚ। ਇਹ ਦੋਵੇਂ ਇਕੱਠੇ ਹੋਏ ਤੇ ਦੋਵਾਂ ਤੇ ਜੰਗ ਤੇ ਹੋਣੀ ਆ ਨਾ ਬਾਅਦ 'ਚ, ਚਿੰਤਾ ਕਿਉਂ ਕਰਦੇ ਜੋ? ਇਸ ਕਰਕੇ ਚੋਰ ਸਾਧ ਸਭ ਇੱਕ ਭਾਏ ਉਹਨੇ। ਜੇ ਇੰਨੀ ਵੱਡੀ ਗੱਲ ਹੁੰਦੀ ਤੇ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਤੋਂ ਸੰਗਤ ਦੇ ਸਮੇਤ ਨੌਵੇਂ ਪਾਤਸ਼ਾਹ ਆ ਰਹੇ ਨੇ ਤੇ ਹਰਿਮੰਦਰ ਸਾਹਿਬ 'ਚ ਉਹਨੂੰ ਵੜਨ ਕਿਉਂ ਨਹੀਂ ਦਿੱਤਾ? ਕਿਉਂਕਿ ਮਾਇਆਧਾਰੀ ਦਾ ਜ਼ੋਰ ਸੀ। ਸਾਰੇ ਧਰਮੀ, ਸਾਰੇ ਉਸ ਪਰਮਾਤਮਾ ਦੀ ਧਾਰ ਹੁੰਦੇ ਹੋਏ ਵੀ ਮਾਇਆ ਅਭਿਲਾਸ਼ੀ ਜ਼ਿਆਦਾ ਸਨ। ਇਸੇ ਤਰ੍ਹਾਂ ਹੀ ਜਦ ਨਾਮਦੇਵ ਜੀ ਆਏ, ਭਗਤ ਜੀ, ਤੇ ਉਹਨਾਂ ਨੂੰ ਮੰਦਰ ਦੇ ਵਿੱਚ ਕਿਉਂ ਨਹੀਂ ਵੜਨ ਦਿੱਤਾ? ਅਖੀਰੀ ਉਹ ਪਿਛਲੇ ਪਾਸੇ ਗਏ, ਮੰਦਰ ਉਧਰ ਨੂੰ ਘੁੰਮ ਗਿਆ, ਅਕਾਲ ਪੁਰਖ ਨੂੰ ਉਹਦੇ ਪ੍ਰਤੀ ਕਰਨਾ ਪਿਆ। ਤੋ ਇਸ ਕਰਕੇ ਭਾਈ ਸਾਰਾ ਕੁਝ ਹੁਕਮ 'ਚ ਹੈ, ਪਰ ਅਗਾੜੀ ਹੁਕਮ ਹੈ ਇਨਸਾਨ ਲਈ ਵੀ ਉਹਨੇ ਕਿਹੜੇ ਹੁਕਮ 'ਚ ਚੱਲਣਾ। ਹੁਕਮ 'ਚ ਕੀ ਹੈ ਕਿ ਉਹਦੇ ਸਮਰਪਿਤ ਹੋਣਾ ਹੈ, ਉਹਦੇ ਲਈ ਪਿਆਰ ਜਿਉਣਾ ਹੈ, ਉਹ ਸਾਰਿਆਂ ਦਾ ਦਾਦਾ ਹੈ। ਤੇ ਗੁਰੂ ਪੀਰ ਪੈਗੰਬਰ ਜੋ ਉਹਦੀ ਬਾਣੀ ਲੈ ਕੇ ਆਉਂਦੇ, ਉਹ ਪਿਤਾ ਸ਼ਬਦ ਪੈ ਕਰਕੇ ਉਹ ਪਿਤਾ ਨੇ। ਤੇ ਦਾਦੇ ਨੂੰ ਪਛਾਣੋ, ਸਾਰੀ ਜਾਇਦਾਦ ਉਹਦੀ ਹੈ। ਬੰਦੇ ਬੰਦਿਆਂ ਨੂੰ ਰਜਿਸਟਰੀ ਕਰੀ ਜਾਂਦੇ ਆ ਨਾ, ਅਕਾਲ ਪੁਰਖ ਨੇ ਕਿਸੇ ਨੂੰ ਇਸ ਧਰਤੀ ਦੀ ਰਜਿਸਟਰੀ ਨਹੀਂ ਕੀਤੀ ਕਿਸੇ ਦੇ ਨਾਂ ਤੇ, ਜਾਨਵਰਾਂ ਨਾਂ ਤੇ ਰਜਿਸਟਰੀਆਂ ਨਾ ਹੁੰਦੀਆਂ ਕਿਤੇ। ਇਸ ਕਰਕੇ ਇਸ ਧਰਤੀ ਦਾ ਮਾਣ ਬਣਾ ਦਿੱਤਾ। ਅਸੀਂ ਉਸ ਚੀਜ਼ਾਂ ਦੇ ਅੰਦਰ ਇਸ ਚੀਜ਼ ਨੂੰ ਨਾ ਸਮਝਣ ਕਰਕੇ ਅਸੀਂ ਇਸ ਪਾਤਸ਼ਾਹ ਸਾਰਾ ਕੁਝ ਕਰਾਉਂਦੇ ਨੇ, ਉਹਦੇ ਹੁਕਮ 'ਚ ਆ, ਲੇਕਿਨ ਨਾਲ ਨਿਯਮ ਵੀ ਦਿੱਤੇ ਹੋਏ ਨੇ। ਇਹਨੂੰ ਵੀ ਸਮਝਣ ਦੀ ਲੋੜ ਆ ਆਪਾਂ ਨੂੰ ਸਭ ਨੂੰ।